ਗੁੱਡ ਮਾਰਨਿੰਗ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਗੁਰੂ ਘਰ ਤੋਂ ਸਟਾਰਟ ਹੈ ਜੀ ਅੱਜ ਮਾਰਨਿੰਗ। ਕਰੋ ਜੀ ਦਰਸ਼ਨ, ਵਾਹਿਗੁਰੂ ਦਾ ਨਾਮ ਲੈ ਕੇ ਆਪਣੇ ਕੰਮਕਾਰ ਸ਼ੁਰੂ ਕਰੋ ਜੀ ਅੱਜ ਦੇ। ਤੇ ਵਾਹਿਗੁਰੂ ਸਾਰੇ ਕਿਤੇ ਕੁਸ਼ਲ ਮੰਗਲ ਕਰਨਗੇ, ਹਨਾ, ਵਧੀਆ ਹੀ ਕਰਨਗੇ ਵਾਹਿਗੁਰੂ ਜੀ। ਤੇ ਨਾਮ ਲੈ ਕੇ ਜੀ ਵਾਹਿਗੁਰੂ ਦਾ ਕਰੋ ਸਟਾਰਟ ਅੱਜ ਦਾ ਕੰਮ। ਤੇ ਸੂਰਜ ਹਲੇ ਚੜ੍ਹਿਆ ਨਹੀਂ ਹੈਗਾ, ਲੇਕਿਨ ਉਹ ਬੱਦਲਾਂ ਜਿਹਿਆਂ ਕੇ ਪਿੱਛੇ ਲੁਕਿਆ ਵਾ, ਦੇਖੋ ਚੜ੍ਹਨ ਵਾਲਾ ਹੈ। ਔਰ ਮੈਂ ਵੀ ਵਿਹੜਿਆਂ ਕੇ ਵਿੱਚ ਝਾੜੂ ਲਾਣਾ ਪਹਿਲਾਂ, ਕਿਉਂਕਿ ਅੱਜ ਗੱਡੀ ਜਾਣੀ ਨਹੀਂ ਹੈਗੀ, ਕਿਉਂਕਿ ਅੱਜ ਛੁੱਟੀ ਹੈ, ਕਿਆ ਕਹਿੰਦੇ ਆ ਉਹਨੂੰ, ਬਕਰੀਦ ਹੈ ਸ਼ਾਇਦ, ਹਾਂ, ਇਸ ਕਰਕੇ। ਤੇ ਉਰੇ ਵਿਹੜੇ ਕੇ ਵਿੱਚ ਝਾੜੂ ਪਹਿਲਾਂ ਹੀ ਲਾ ਦੇਣਾ, ਨਹੀਂ ਤਾਂ ਧੁੱਪ ਬਹੁਤ ਆ ਜਾਂਦੀ ਹੈ। ਬਸ ਹੁਣ ਉੱਤਰ ਕੇ ਲਾਉਂਗੀ। ये देखो पंछी भी जा रहे हैं, गुड मॉर्निंग हो गई है पंछियां की भी। चले गए, चले गए, बाय टाटा। तो ਜਸਟ ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਬੱਚੇ ਮੇਰੇ ਸੁੱਤੇ ਪਏ ਆ, ਹਲੇ ਉੱਠੇ ਨਹੀਂ ਹੈ। ਔਰ ਗੁਆਂਢੀਆਂ ਦੇ ਬੱਚੇ ਵੀ ਉੱਠ ਗਏ, ਮੈਂ ਦੇਖ ਰਹੀ ਹਾਂ ਨਾ, ਕੋਠਿਆਂ ਤੇ ਘੁੰਮ ਰਹੇ ਆ, ਖੇਲ ਰਹੇ ਆ, ਲੇਕਿਨ ਮੇਰੇ ਬੱਚੇ ਹਲੇ ਤੱਕ ਸੁੱਤੇ ਪਏ ਆ। ਔਰ ਟੈਂਕੀ ਪਰ ਖੜ੍ਹ ਕੇ ਗੱਲ ਕਰਦੀ ਹੈ, ਕਿਉਂਕਿ ਮੇਰੇ ਨਾ ਕੈਮਰਾ ਚੱਕਦੀ ਆ, ਬਾਂਹ ਦੁਖਣ ਲੱਗ ਜਾਂਦੀ ਆ। ਤੇ ਫਿਲਹਾਲ ਜਸਟ ਮੈਂ ਬਣਾਉਂਗੀ ਹੁਣ ਰੋਟੀ। ਤੇ ਹੁਣ ਮੈਂ ਰੋਟੀ ਬਣਾਣੀ ਆ, ਛੁੱਟੀ ਹੈ, ਲੇਕਿਨ ਗੁੜੀਆ ਨੇ ਡਰੈਸ ਪਾਈ ਵੀ ਹੈ ਸਕੂਲ ਦੀ। ਅੱਜ ਬਕਰੀਦ ਕੀ ਛੁੱਟੀ ਹੈ ਨਾ, ਹਰਿਆਣੇ ਕੇ ਵਿੱਚ ਨਾ ਸਕੂਲ ਲੱਗ ਗਿਆ, ਕਿਉਂਕਿ ਛੁੱਟੀਆਂ ਤਾਂ ਹੋਈ ਵੀ ਆ। ਯੋਗਾ ਡੇ ਹੋ ਰਿਹਾ ਹੈ 8 ਤਰੀਕ ਤੱਕ। 8 ਤਰੀਕ ਤੱਕ ਨਾ ਬੱਚੇ ਬੁਲਾ ਲਏ ਦੁਬਾਰਾ, ਹਰਿਆਣੇ ਕੇ ਵਿੱਚ ਸਕੂਲ ਲੱਗ ਰਿਹਾ ਹੈ। ਵਾਓ, ਪੰਛੀ, ਬਾਏ, ਚਲੇ ਗਏ ਪੰਛੀ। ਇੰਨੇ ਪੰਛੀ ਆਉਂਦੇ ਆ ਨਾ ਸਵੇਰੇ ਸਵੇਰੇ ਉਰੇ, ਬਹੁਤ ਦਿਲ ਲੱਗਦਾ ਆ। ਔਰ ਬੱਚੇ ਉੱਠੇ ਨਹੀਂ, ਫਿਲਹਾਲ ਮੈਂ ਬਣਾਣੀ ਆ ਰੋਟੀ। ਹੁਣ ਹੇਠਾਂ ਉਤਰ ਕੇ ਬਣਾ ਰਹੀ ਹਾਂ। ਤੇ ਥੋੜ੍ਹਾ ਜਿਹਾ ਸੈਰ ਕਰਨ ਆਈ ਤੀ ਕੋਠੇ ਪਰ, ਸੋਚਿਆ ਵੀਡੀਓ ਸ਼ੂਟ ਕਰ ਲਾਂ ਹਨਾ। ਤੇ ਇੰਨਾ ਵਧੀਆ ਮੌਸਮ ਹੈ ਨਾ ਹੋਇਆ ਵਾ ਸਵੇਰ ਦਾ, ਸੱਚੀ ਸਾਰਾ ਦਿਨ ਧੁੱਪ ਨਿਕਲ ਜਾਣੀ ਆ ਫਿਰ। ਫਿਰ ਧੁੱਪ ਕੇ ਵਿੱਚ ਤਾਂ ਕੋਠੇ ਪਰ ਚੜ੍ਹਿਆ ਨਹੀਂ ਜਾਂਦਾ, ਜਾਂ ਫਿਰ ਸ਼ਾਮ ਨੂੰ ਚੜ੍ਹਦੇ ਹੁੰਦੇ ਆ 7 ਕੁ ਵਜੇ ਬਸ। ਚਲੋ ਦੇਖਦੇ ਆ ਬੱਚੇ ਉੱਠੇ ਆ ਕਿ ਨਹੀਂ।
के बज गए 9 और बाहर रूप लड़ रही है। रूप, क्या है? देख ले, देख सकते हो फ्रेंड्स, मम्मा अंदर मांज रहे भांडे। इसका व्लॉग रखो फ्रेंड्स आप। आजा। करते हैं बेडशीट को साफ चुटकी बजाकर। तो होगी फ्रेंड्स हमारी क्लीन बेडशीट। और रूप देखो कहाँ चढ़ी है फ्रेंड्स सुबह सुबह। ਉੱਥੇ ਰੱਖ ਦੇ, ਮੈਂ ਮੰਮਾ ਨੂੰ ਕਹਿ ਦੂੰਗਾ, ਟੁੱਟ ਜਾਏਗਾ ਉਹ। देख सकते हो फ्रेंड्स, इसके ਚੈਂਟਾ मारना पड़ेगा। रख ਉਤਾ।
रख दो।
ਕਿਤਰਾ ਮਾਰਿਆ ਫੈਂਕ, ਪਾਪਾ ਨੂੰ ਦੱਸੂ। क्या हो रहा ਤੈਨੂੰ?
तोड़ दूंगी।
ਤੋੜੇਗੀ? ਤੋੜ ਕੇ ਦਿਖਾ, ਜੇ ਪਾਪਾ ਆ ਗਏ ਨਾ ਤੈਨੂੰ ਵੱਢਾਂਗੇ ਫੜ ਕੇ। ਸਬੂਤ ਵੀ ਹੈ ਮੇਰੇ ਪਾ।
क्या क्या बन रही तो? फ्रेंड्स, इसका दिमाग हो रखा है थोड़ा सा। नहीं, नहीं, नहीं। फ्रेंड्स, हंसो, हंसो। क्या चक्करी? तेरा कुछ नहीं है इधर। रूप, नीचे उतर। दिमाग खराब हो रखा है इसका और कुछ।
ਤੋ ਲੋ ਜੀ, ਸਾਰਾ ਕੰਮ ਧੰਦਾ ਹੋ ਗਿਆ ਆਪਣਾ ਖਤਮ, ਨਿਬੇੜ ਲਿਆ। ਔਰ ਅੱਜ ਮੇਰਾ ਥੋੜਾ ਜਿਹਾ ਪਹਿਲਾਂ ਨਿਬੜ ਗਿਆ, 11:30, ਨਹੀਂ ਤਾਂ ਮੈਨੂੰ 12:30 ਹੀ ਹੋ ਜਾਂਦੇ ਆ ਰੋਜ਼। ਅੱਜ ਮੈਂ ਕੱਪੜੇ ਨਹੀਂ ਨਾ ਧੋਏ ਹੈਗੇ ਹੱਥਾਂ ਗੈਲ, ਤਾਂ ਕਰਕੇ ਮੈਨੂੰ ਟਾਈਮ ਨਹੀਂ ਲੱਗਿਆ ਹੈਗਾ। ਦੇਖਿਓ, ਇਹ ਤਾਂ ਕਾਲਰ ਕੂਲਰ ਜਮਾ ਹੀ ਨਹੀਂ ਹੈਗੇ, ਕਿਹਾ ਜਿਹਾ ਬਣ ਗਿਆ ਸੂਟ। ਤੇ ਰੂਪੈਂਜਲ ਕਰ ਰਹੀ ਹੈ ਸਕੂਲ ਦਾ ਹੋਮਵਰਕ, ਕਿਉਂਕਿ ਇਨਕਾ ਨਾ ਮੈਂ ਟਾਈਮ ਲਿਮਟ ਬੰਨੀ ਵੀ ਹੈ ਕਿ ਸਵੇਰੇ ਨਹਾ ਧੋ ਕੇ, ਕੰਮ ਨਿਬੇੜ ਕੇ, ਫਰੈਸ਼ ਹੋ ਕੇ 11 ਵਜੇ ਤੇ 1 ਵਜੇ ਤੱਕ ਆਪਣਾ ਸਕੂਲ ਦਾ ਕੰਮ ਕਰਦੀਆਂ ਆਹ, ਯਾਨੀ 2-2.5 ਘੰਟੇ ਹੋ ਗਏ ਹਨਾ। ਹਾਂ, 2 ਘੰਟੇ, 2 ਘੰਟੇ ਆਪਣਾ ਸਕੂਲ ਦਾ ਕੰਮ ਕਰਦੀਆਂ, ਡੇਲੀ 2 ਘੰਟੇ ਲਵਾਉਂਦੀਆਂ ਆ ਦੋਨੋਂ ਜਣੀਆਂ। ਤੇ ਰੂਪੈਂਜਲ ਕਾ ਤਾਂ ਵੈਸੇ ਜ਼ਿਆਦਾ ਕੰਮ ਨਹੀਂ ਹੈ, ਥੋੜਾ ਜਿਹਾ ਹੀ ਮਿਲਿਆ ਵਾ। ਰੂਪੈਂਜਲ ਕਰਨ ਲੱਗੀ ਵੀ ਹੈ। ਹੈਲੋ ਬੇਟਾ, ਕੈਸੇ ਹੋ? ਤੇ ਰੂਪੈਂਜਲ ਵੀ ਕਰ ਰਹੀ ਹੈ ਔਰ ਜੋਤ ਵੀ ਬੈਠੀ ਕਰ ਰਹੀ ਹੈ ਕੰਮ। ਉਹ ਵਾਲਾ ਬੈੱਡ ਨਾ ਮੈਨੂੰ ਬੜਾ ਪਿਆਰਾ ਲੱਗਦਾ ਉਹ ਵਾਲਾ, ਹਨਾ, ਬੈੱਡ ਸ਼ੀਟ ਬੜੀ ਪਿਆਰੀ ਲੱਗਦੀ ਹੈ ਉਹ ਵਾਲੀ। ਲਾਈਟ ਵੀ ਹੈ ਕਲਰ ਔਰ ਡਾਰਕ ਵੀ ਹੈ, ਵਿੱਚ ਕੰਬੀਨੇਸ਼ਨ ਹੈ ਦੋਨਾਂ ਦਾ। ਤੇ ਇਹ ਵਾਲੀ ਬੈੱਡ ਸ਼ੀਟ ਲੈ ਆਈ ਤੀ ਉਸ ਦਿਨ ਮੈਂ, ਜਿਸ ਦਿਨ ਮੈਂ ਮਾਰਕੀਟ ਗਈ ਤੀ ਨਾ, ਤੁਸੀਂ ਦੇਖਿਆ ਹੀ ਤਾ ਵਲੌਗ ਕੇ ਵਿੱਚ। ਇਹ ਵਾਲੀ ਬੈੱਡ ਸ਼ੀਟ ਲੈ ਕੇ ਆਈ ਤੀ ਲਾਈਟ ਕਲਰ। ਭਵਜੋਤ ਕੇ ਪਾਪਾ ਕਹਿੰਦੇ ਲਾਈਟ ਕਲਰ ਵਧੀਆ ਲੱਗਦਾ ਹੈ, ਹਨਾ? ਰਾਈਟਿੰਗ ਸਾਫ਼ ਲਿਖੀ ਬੇਟੇ, ਠੀਕ ਹੈ। ਤੇ ਭਵਜੋਤ ਵੀ ਕਰ ਰਹੀ ਹੈ ਆਪਣਾ ਹੋਮਵਰਕ ਸਕੂਲ ਦਾ। ਕਿੰਨਾ ਕੁ ਮਿਲਿਆ ਬੇਟੇ? ਥੋੜਾ ਸਾ ਹੈ, ਕਹਿੰਦੀ ਥੋੜਾ ਜਿਹਾ।
लिखने का काम आज हो जाएगा।
ਅੱਜ ਹੋ ਜਾਏਗਾ। ਲੋ ਜੀ, ਭਵਜੋਤ ਕਹਿੰਦੀ ਅੱਜ ਹੋ ਜਾਏਗਾ ਮੇਰਾ ਕੰਮ। ਤੇ ਰੂਪੈਂਜਲ ਕਾ ਵੀ ਵੈਸੇ ਥੋੜਾ ਜਿਹਾ ਹੀ ਹੈ, ਜ਼ਿਆਦਾ ਨਹੀਂ ਹੈ, ਬਸ ਥੋੜਾ ਜਿਹਾ ਹੀ ਹੈ, ਹਨਾ। ਆਪਾਂ ਫਿਰ ਤਾਂ ਖਰਬੂਜਾ ਖਾਉਂਗੇ ਕੱਟ ਕੇ, ਖਾਣਾ ਹੀ ਹੈ? ਠੀਕ ਆ, ਪਸੰਦ ਹੈ ਆਪ ਨੂੰ ਖਰਬੂਜਾ। ਚੱਲ ਰਹਿਣ ਦੇ, ਤੈਨੂੰ ਨਹੀਂ ਦਿੰਦੇ। ਅੱਛਾ, ਨਹੀਂ, ਦਊਂਗੇ, ਦਊਂਗੇ, ਦਊਂਗੇ। ਤੂੰ ਕੰਮ ਕਰ ਪਹਿਲਾਂ, ਫਿਰ ਖਰਬੂਜਾ ਖਾਈਂ, ਠੀਕ ਹੈ। ਤੇ ਲੋ ਜੀ, ਬੱਚੇ ਖੇਡ ਰਹੇ ਆ ਇੱਧਰ ਅੰਦਰ। ਰੂਪ ਤਾਂ ਦੇਖ ਰਹੀ ਆ ਆਪਣਾ ਟੀਵੀ। ਰੂਪ ਨਾ ਜੋਤ ਨੂੰ ਬਿਲਕੁਲ ਵੀ ਟੀਵੀ ਨਹੀਂ ਦੇਖਣ ਦਿੰਦੀ। ਜੋਤ ਨੇ ਆਪਣਾ ਲੈਪਟਾਪ ਚੱਕਿਆ ਤੇ ਲੈਪਟਾਪ ਦੇ ਵਿੱਚ ਫਿਲਮ ਲਾ ਲੈਂਦੀ ਹੈ ਤੇ ਹੁਣ ਆਪਣੀ ਫਿਲਮ ਦੇਖ ਰਹੀ ਹੈ ਲੈਪਟਾਪ ਦੇ ਵਿੱਚ ਲਾ ਕੇ। ਔਰ ਰੂਪ ਦੇਖ ਰਹੀ ਹੈ ਆਪਣੇ ਕਾਰਟੂਨ ਟੀਵੀ ਦੇ ਵਿੱਚ ਸਾਹਮਣੇ। ਤੇ ਦੋਨਾਂ ਨੇ ਆਪਣੇ ਆਪਣੇ ਮੋਰਚੇ ਸੰਭਾਲ ਲਏ ਹੈ। ਲੇਕਿਨ ਰੂਪ ਨਾ ਇੰਨੀ ਰੋਂਡ ਪਾਉਂਦੀ ਹੈ ਨਾ, ਜੋਤ ਨੂੰ ਤਾਂ ਅਸੀਂ ਸਮਝਾ ਦਿੰਨੇ ਆ, ਪਰ ਇਹ ਬੰਦਾ ਨਹੀਂ ਸਮਝਦਾ ਹੈਗਾ, ਕਿਉਂਕਿ ਛੋਟੀ ਵੀ ਹੈ ਹਨਾ, ਸਮਝਦੀ ਨਹੀਂ ਹੈ। ਤੇ ਰੋਟੀ ਇਹਨੇ ਆਪਣੀ ਖਾ ਲਈ ਹੈ, ਮੇਰੀ ਬਾਕੀ ਹੈ, ਹੁਣ ਮੈਂ ਖਾਣੀ ਹੈ ਰੋਟੀ ਆਪਣੀ। ਤੇ ਇਹ ਪਹਿਲਾਂ ਮਸਤੀ ਮਾਰ ਰਹੀ ਹੈ ਥੋੜੀ ਜੀ, ਤੇ ਉਸ ਤੋਂ ਬਾਅਦ ਮੈਂ ਅੰਗੂਰ ਲੈ ਕੇ ਆਵਾਂ, ਪਹਿਲਾਂ ਅੰਗੂਰ ਖਾਣੇ ਆਪਾਂ। ਜੀ ਫਰੈਂਡਸ, ਦੁਪਹਿਰ ਨੂੰ ਰੋਟੀ ਖਾ ਲਈ ਆਪਾਂ ਨੇ, ਲੰਚ ਹੋ ਗਿਆ ਔਰ ਇੱਧਰ ਬੰਦੇ ਚੱਲ ਰਹੇ ਆ ਗ੍ਰੇਪਸ, ਕਿਉਂਕਿ ਸਾਡੇ ਨਾ ਜੋ ਆਂਟੀ ਹੈ, ਗਵਾਂਢੀ ਹੈ, ਉਹਨਾਂ ਦੇ ਘਰ ਲੱਗੇ ਹੋਏ ਆ, ਉਹ ਦੇ ਕੇ ਗਈ ਹੈ ਸਾਨੂੰ। ਤੇ ਕਾਫੀ ਸਾਰੇ ਤੇ ਭਵਜੋਤ ਕੇ ਉਹ ਪਏ ਆ।
ਭਵਜੋਤ ਨੇ ਉੱਧਰ ਰੱਖ ਲਏ। तो ਰੂਪੈਂਜਲ ਨੇ ਪੂਰਾ ਗੁੱਛਾ ਚੱਕ ਲਿਆ। ਧੋ ਕੇ ਨਾ ਮੈਂ ਸਮਾਰ ਕੇ ਧੋ ਕੇ ਫਰਿੱਜ ਕੇ ਵਿੱਚ ਲਾਏ ਵੇ ਤੇ ਹੁਣ ਲਿਆਈ ਆਂ। ਔਰ ਰੂਪ ਨੂੰ ਦੇਖੋ ਕਿਆ ਹੋ ਰਿਹਾ, ਕਿਹੜੇ ਸਟਾਈਲ ਗੈਲ ਚੱਲ ਰਹੀਆਂ। ਆ ਮੇਰੇ ਆ ਨੀਚੇ ਵਾਲੇ ਆ, ਮੈਂ ਖਾਊਂਗੀ, ਉਹ ਤੇਰੇ ਆ। ਖਾਓ ਖਾਓ, ਯੰਮੀ ਹੈ ਨਾ, ਖਾ ਲਓ। ਭਵਜੋਤ ਕੇ ਇਹ ਪਏ ਆ, ਭਵਜੋਤ ਕੇ। ਭਵਜੋਤ ਨੇ ਪਹਿਲੇ ਸਾਹਮਣੇ ਫਿਲਮ ਦੇਖ ਰਹੀ ਹੈ ਭਵਜੋਤ, ਪਤਾ ਨਹੀਂ ਕਿਹੜੀ ਫਿਲਮ ਲਾਈ ਵੀ ਆ।
ਫਿਲਮ ਚੱਲ ਰਹੀ ਹੈ।
ਕਹਿੰਦੀ ਭਵਜੋਤ, ਰੂਪ ਨਾ ਮੈਨੂੰ ਟੀਵੀ ਨਹੀਂ ਦੇਖਣ ਦਿੰਦੀ, ਰੂਪ ਨੇ ਆਪਣੇ ਕਾਰਟੂਨ ਲਾਏ ਵੇ ਆ। ਉਰੇ ਆ ਜਾ, ਖਿੰਡ ਜਾਣੇ ਆ ਸਾਰੇ ਕਿਤੇ ਕਿਤੇ। ਆ ਪਲੇਟ ਕੇ ਵਿੱਚ ਰੱਖ ਲੈ, ਪਲੇਟ ਕੇ ਵਿੱਚ ਰੱਖ ਲੈ, ਫਿਰ ਖਾ ਲਈਂ। ਇਹ ਮੈਡਮ ਦੀਦੀ ਪਤਾ ਹੈਗੇ ਆ, ਦੀਦੀ ਲੈ ਰਹੀ ਆ ਆਪਣੇ। ਦੀਦੀ ਲੈ ਰਹੀ ਹੈ ਆਪਣੇ।
ਨਾ, ਮੇਰੀ ਭੈਣ ਹੈ।
ਇਹ ਆ, ਦੀਦੀ ਨੇ ਸਾਰੇ ਖਾ ਲੈਣੇ ਆ, ਦੀਦੀ ਨੇ ਸਾਰੇ ਖਾ ਲੈਣੇ ਆ। ਤੂੰ ਖਾ ਆਪਣੇ ਗ੍ਰੇਪਸ।
ਮੇਰੀ ਅੱਖ 'ਚ ਪਾ।
ਮਿੱਠੇ ਪਏ ਆ, ਛੋਟੇ ਛੋਟੇ ਅੰਗੂਰ ਵੀ ਹੈ ਨਾ, ਇੰਨੇ ਇੰਨੇ ਕਾ ਦੇਖੋ, ਇੰਨੇ ਇੰਨੇ ਕੁ ਹੈ। ਇਹ ਵੀ ਮਿੱਠੇ ਪਏ ਆ, ਦੇਖੋ, ਐਨ ਮਿੱਠੇ ਪਏ ਆ, ਬਿਲਕੁਲ ਐਨ ਮਿੱਠੇ ਆ। ਉਹ ਯੰਮੀ ਹੈ ਨਾ?
ਇੱਕ ਉਹ ਹੁਆ।
क्या चीज़?
ड्रिंक हुआ एक, उसमें ना बबल ਪਾਏ ਵੇ ਹੁਆ। ਹੈ, यो अंगूर, ਜਿਹੜੇ ਨਿੰਬੂ ਪਾਣੀ ਹੈ, उसके अंदर ਪਾਸ का अंगूर और ड्रिंक लगा
<laughs> ਉਹ ਲੱਗੇਗਾ, ਕਿਆ ਕਹਿੰਦੇ ਆ, ਕੋਕਟੇਲ?
ਨਾ, ਨਾ।
ਹਾਂ, ਕਿਆ ਕਹਿੰਦੇ ਆ, ਪਤਾ ਨਹੀਂ ਉਸਨੂੰ।
हाँ, कॉकटेल ही बोलना।
ਕੋਕਟੇਲ ਹੈ ਨਾ, ਕੋਕਟੇਲ ਬਣ ਜਾਣਾ।
नहीं, कॉकटेल नहीं बोलते। मेटेल बोल, <laughs> कॉकटेल बोल।
ਨਹੀਂ, ਕੁਛ ਹੋਰ ਬੋਲਦੇ ਹੋਣੇ, ਪਤਾ ਨਹੀਂ ਕਿਆ।
कॉकटेल।
ਕੋਕਟੇਲ।
तो ਉੱਥੇ ਹੀ ਰੱਖ ਰਹੀ ਘਰੇ ਤੋੜ ਤੋੜ।
ਲੋ।
ਦੇਖਿਓ ਕਿੰਨੇ ਕਾ।
ਰੂਪੈਂਜਲ ਵਾ ਜ਼ਿਆਦਾ ਹੈ। ਰੂਪ ਨੇ ਬੜਾ ਗੁੱਛਾ ਆਪ ਚੱਕਿਆ।
2 ਮਿੰਟ, ਆਈਡੀਆ, ਇੱਕ ਆਈਡੀਆ, 50-50 ਕਰਾਂਗੇ ਨਾ। ਲੈ, ਹੋ ਗਏ 50-50।
50-50 ਹੋ ਗਏ, ਠੀਕ ਹੈ, ਇਮਾਨਦਾਰੀ। ਮੈਨੂੰ ਤਾਂ ਜਮੀ ਘੱਟ ਮਿਲੇ ਆ। ਨਾਲੇ ਧੋ ਕੇ ਰੱਖੇ ਆ। ਮੈਂ ਦੋਨਾਂ ਪਾ ਤੇ ਖਾਇਆ ਕਰੂੰਗੀ, ਇੱਕ ਤੇਰੇ ਪਾ ਤੇ ਇੱਕ ਉਸ ਪਾ ਤੇ, ਠੀਕ ਹੈ? ਬਾਰ ਬਾਰ, ਠੀਕ ਹੈ? ਮੈਂ ਜਸਟ ਦੋਨਾਂ ਪਾ ਤੇ ਖਾਇਆ ਕਰੂੰਗੀ, ਇੱਕ ਦੀਦੀ ਕੇ ਪਾਸ ਤੇ ਇੱਕ ਤੇਰੇ ਪਾਸ ਤੇ, ਦੋਨਾਂ ਪਾ ਤੇ ਖਾਊਂਗੀ ਮੈਂ, ਠੀਕ ਆ? तो फ्रेंड्स, लो जी, 4 ਵੱਜ ਚੁੱਕੇ ਹੈਂ ਔਰ ਦੁਪਹਿਰ ਦਾ ਲੰਚ ਕਰਕੇ, ਦੁਪਹਿਰ ਨੂੰ ਆਪਣਾ ਫਰੂਟ ਵਗੈਰਾ ਖਾ ਕੇ, ਗ੍ਰੇਪਸ ਵਗੈਰਾ ਖਾਏ ਬੱਚਿਆਂ ਨੇ, ਹਨਾ। ਤੇ ਉਸ ਤੋਂ ਬਾਅਦ ਮੈਂ ਗਈ ਤੀ ਸੋ, ਅੱਧਾ ਘੰਟਾ ਸੋਈ ਆਂ, ਜ਼ਿਆਦਾ ਨਹੀਂ, ਕਿਉਂਕਿ ਜ਼ਿਆਦਾ ਮੈਂ ਲੰਬਾ ਟਾਈਮ ਨਹੀਂ ਸੋ ਸਕਦੀ ਔਰ ਬਸ ਸਿਰਫ ਅੱਧਾ ਘੰਟਾ ਪੈਂਦੀ ਹੁੰਨੀ ਆ ਮੈਂ। ਤੇ ਜਸਟ ਹੁਣੀ ਉੱਠੀ ਤੀ ਔਰ ਉੱਠ ਕੇ ਮੈਂ ਜੋ ਕੜੀ ਪੱਤਾ ਨਾ, ਇਹ ਸਾਰਾ ਸੁੱਕਣਾ ਪਾਇਆ ਹੋਇਆ ਤਾ। ਸਾਡੇ ਨਾ ਉਰੇ ਕੜੀ ਪੱਤੇ ਦਾ ਪੇੜ ਲੱਗ ਰਿਹਾ ਬਹੁਤ ਬੜਾ, ਮਤਲਬ ਜਦੋਂ ਆਪਾਂ ਸੜਕ ਤੇ ਜਾਂਦੇ ਆ ਨਾ ਬਾਹਰਲੀ ਸਾਈਡ ਪਿੰਡ ਤੋਂ, ਉੱਥੇ ਬਹੁਤ ਵੱਡਾ ਪੇੜ ਲੱਗਿਆ ਹੋਇਆ। ਜਦੋਂ ਭਵਜੋਤ ਕੇ ਪਾਪਾ ਕਹੀਂ ਮਾਰਕੀਟ ਵਗੈਰਾ ਜਾਂਦੇ ਆ ਨਾ, ਤਾਂ ਭਵਜੋਤ ਕੇ ਪਾਪਾ ਕੜੀ ਪੱਤੇ ਕੇ ਕੁਛ ਟਾਹਲੀਆਂ ਤੋੜ ਕੇ ਲਿਆਨੇ ਆ ਉੱਥੋਂ। ਕੜੀ ਪੱਤਾ ਹਨਾ, ਇਹ ਕੁਛ ਟਾਹਲੀਆਂ ਤੋੜ ਲਿਆਨੇ ਆ, ਫਿਰ ਉਹਨੂੰ ਸੁਕਾ ਕੇ ਨਾ, ਮੈਂ ਸੁੱਕਣਾ ਪਾਇਆ ਹੋਇਆ ਤਾਂ 2 ਦਿਨ ਕੇ ਵਿੱਚ ਹੀ ਸੁੱਕ ਗਿਆ। ਆ ਦੇਖੋ, ਇਹ 2 ਦਿਨ ਕੇ ਵਿੱਚ ਪੱਤੇ ਸੁੱਕ ਗਏ ਆ। ਆ ਦੇਖੋ, ਛਣ ਛਣ ਕਰ ਰਹੇ ਆ। ਇਹ 2 ਦਿਨ ਕੇ ਵਿੱਚ ਹੀ ਪੱਤੇ ਸੁੱਕ ਗਏ। ਹੁਣ ਆਪਾਂ ਇਹਨੂੰ ਇੱਕ ਡੱਬੀ ਕੇ ਵਿੱਚ ਪਾ ਕੇ ਰੱਖ ਦਾਂਗੀ, ਕਿਉਂਕਿ ਜਦ ਵੀ ਆਪਾਂ ਤੜਕਾ ਲਾਉਂਦੇ ਆ ਨਾ, ਕੜੀ ਪੱਤਾ ਜ਼ਰੂਰ ਯੂਜ਼ ਕਰਦੀ ਆ ਮੈਂ। ਤੇ ਕੈਮਰਾ ਰੱਖਦੇ ਆਪਾਂ ਫਿਲਹਾਲ। ਪਹਿਲਾਂ ਕੜੀ ਪੱਤਾ ਮੈਂ ਡੱਬੀ 'ਚ ਪਾ ਦਾਂ ਇੱਕ ਦੇ ਵਿੱਚ। ਆਹ ਡੱਬੀ ਖਾਲੀ ਹੈ, ਇਹਦੇ ਵਿੱਚ ਦੇਖਦੀ ਆ ਜੇ ਸਟੋਰ ਹੋ ਗਿਆ, ਬਟ ਇਹ ਮੈਨੂੰ ਛੋਟੀ ਲੱਗ ਰਹੀ ਹੈ, ਕੋਈ ਬੜੀ ਡੱਬੀ ਨਹੀਂ ਹੈਗੀ। ਬੜੀ ਡੱਬੀ ਕੋਈ ਨਹੀਂ ਦਿਖ ਰਹੀ ਮੈਨੂੰ, ਮੇਰਾ ਕੈਮਰਾ ਹੋ ਗਿਆ ਟੇਢਾ ਜਸਟ, ਤੇ ਮੈਨੂੰ ਕੋਈ ਬੜੀ ਡੱਬੀ ਤਾਂ ਦਿਖੀ ਨਹੀਂ ਹੈਗੀ, ਛੋਟੀ ਜਿਹੀ ਆਹ। ਦੇਖਦੇ ਆ ਕੋਈ ਬੜੀ ਡੱਬੀ ਮਿਲੂਗੀ ਤਾਂ ਹੈ ਨਾ, ਹਨਾ। ਤੇ ਇਹਦੇ ਵਿੱਚ ਪਾ ਦਿੰਨੇ ਆ ਜਿਹੜੇ ਮੇਥੇ ਆ ਨਾ, ਆਪਾਂ ਇਹਦੇ ਵਿੱਚ ਕੱਢ ਦਿੰਨੇ ਆ। ਜਿਹੜੇ ਮੇਥੇ ਆ ਨਾ, ਇਹਨੂੰ ਆਪਾਂ ਨੇ ਇਹਦੇ ਵਿੱਚ ਕੱਢ ਤਿਆ। ਹੁਣ ਇਸ ਮਾ ਨਾ ਆਪਾਂ ਕੜੀ ਪੱਤਾ ਸਟੋਰ ਕਰਕੇ ਰੱਖ ਦਾਂਗੇ। ਜਦੋਂ ਆਪਾਂ ਨੇ ਤੜਕਾ ਲਾਣਾ ਕੋਈ ਵੀ ਸਬਜੀ ਸੁਬਜੀ ਨੂੰ, ਹਨਾ, ਤਾਂ ਆਪਣੇ ਵਿੱਚ ਪਾ ਲਿਆ ਕਰਨਾ। ਇਹ ਮੇਥੇ ਆ ਥੋੜੇ ਜਿਹੇ ਕੁ, ਕੜੀ ਪੱਤਾ ਸਟੋਰ ਕਰਦੇ ਆ ਬਈ। ਇਹ ਨਾ ਮੈਂ ਛਾਣ ਲਿਆ ਤਾ ਵੀ ਰੇਤਾ ਜਿਹਾ ਨਾ ਰਹਿ ਜੇ। ਲਓ ਜੀ, ਕੜੀ ਪੱਤਾ ਵੀ ਸਟੋਰ ਹੋ ਗਿਆ ਆਪਣਾ। ਦਾਲ 'ਚ ਤੜਕਾ ਲਾਉਂਦੇ ਆ ਜਦੋਂ ਆਪਾਂ, ਹਨਾ, ਕੋਈ ਵੀ ਸਬਜੀ ਸੁਬਜੀ ਨੂੰ ਤੜਕਾ ਲਾਉਂਦੇ ਆ, ਖਾਸ ਕਰਕੇ ਕੜੀ ਹੁੰਦੀ ਹੈ, ਉਹਦੇ ਵਿੱਚ ਇਹ ਕੜੀ ਪੱਤਾ ਪਾਓ ਤੁਸੀਂ, ਸਬਜੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਯੰਮੀ ਬਣਦੀ ਹੈ ਇਹਦੇ ਨਾਲ। ਤੇ ਮੈਂ ਆਈ ਤੀ ਹੁਣ ਚਾਹ ਬਣਾਉਣ, ਚਾਹ ਬਣਾਵਾਂ ਪਹਿਲਾਂ ਕੱਪ ਕੱਪ, ਕਿਉਂਕਿ ਦੇਖੋ 11 ਵਜੇ ਕੀ ਚਾਹ ਤਾਂ ਆਪਾਂ ਨੇ ਛੱਡਤੀ ਪੀਣੀ, ਪਹਿਲਾਂ ਪੀਂਦੇ ਤੇ ਹੁਣ ਨਹੀਂ ਪੀਂਦੇ ਹੈਗੇ। 11 ਵਜੇ ਕੀ ਚਾਹ ਆਪਾਂ ਨੇ ਛੱਡਤੀ ਪੀਣੀ, ਕਿਉਂਕਿ ਗਰਮੀ ਹੁੰਦੀ ਹੈ, ਹਨਾ। ਸਵੇਰੇ ਵੀ ਆਪਾਂ ਨੇ ਕੱਪ ਕੱਪ ਚਾਹ ਦਾ ਪੀਣਾ, ਬਸ ਇੰਨੀ ਇੰਨੀ ਕੁ, ਬਸ ਰੋਟੀ ਖਾਣੀ ਆਪਾਂ ਨੇ ਦੁੱਧ ਦੇ ਨਾਲ। ਔਰ 11 ਵਜੇ ਕੀ ਚਾਹ ਮਿਸ ਕਰਤੀ ਕਿਉਂਕਿ ਗਰਮੀ ਬਹੁਤ ਹੈ। ਸਿਰਫ 4 ਵਜੇ ਕੀ ਚਾਹ ਬਣਾਉਂਗੀ ਹੁਣ ਮੈਂ, ਉਹ ਵੀ ਥੋੜੀ ਥੋੜੀ ਬਣਾਉਂਗੀ, ਬਿਲਕੁਲ ਜਿਵੇਂ ਕੱਪ ਹੁੰਦਾ ਨਾ ਮਿਣ ਕੇ, ਓਨੀ ਕੁ ਚਾਹ ਬਣਾਉਂਗੀ, ਕਿਉਂਕਿ ਗਰਮੀ ਬਹੁਤ ਹੈ ਬਈ, ਪੀ ਨਹੀਂ ਜਾਂਦੀ ਚਾਹ। ਲੋ ਜੀ, ਇਹਦੇ ਵਿੱਚ ਸਟੋਰ ਕਰਤਾ ਮੈਂ ਕੜੀ ਪੱਤਾ। ਜਦ ਵੀ ਆਪਾਂ ਨੇ ਤੜਕਾ ਵਗੈਰਾ ਲਾਣਾ ਹੈ ਤਾਂ ਆਪਾਂ ਨੇ ਕੜੀ ਪੱਤਾ ਰੈਡੀ ਹੋ ਗਿਆ ਆਪਣਾ ਇਸ ਡੱਬੀ 'ਚ। ਸੁਕਾ ਤਿਆ ਮੈਂ, ਪਹਿਲਾਂ ਮੈਂ ਗਿੱਲਾ ਰੱਖ ਲੈਂਦੀ ਸੀ ਨਾ ਫਰਿੱਜ ਦੇ ਵਿੱਚ ਲਾ ਕੇ, ਪਰ ਹੁਣ ਮੈਂ ਗਿੱਲਾ ਨਹੀਂ ਰੱਖਿਆ। ਹੁਣ ਆਪਾਂ ਨੇ ਇਹਨੂੰ ਨਾ ਸੁਕਾ ਕੇ, ਧੁੱਪ ਦੇ ਵਿੱਚ ਪੱਤੇ ਸੁਕਾ ਕੇ ਆਪਾਂ ਨੇ ਡੱਬੀ 'ਚ ਸਟੋਰ ਕਰ ਲਏ। ਇਹਨੂੰ ਚਾਹੇ ਤੁਸੀਂ ਨਾ 6 ਮਹੀਨੇ ਵੀ ਰੱਖ ਲਓ ਤਾਂ ਵੀ ਚੱਲੀ ਚੱਲੂਗਾ ਤੁਹਾਡੇ ਕੋਲ। ਲਓ ਜੀ, ਕੜੀ ਪੱਤਾ ਆਪਣਾ ਰੈਡੀ ਹੋ ਗਿਆ। ਕਈ ਵਾਰ ਮੈਂ ਭੁੱਲ ਜਾਂਦੀ ਸੀ ਫਰਿੱਜ 'ਚੋਂ ਕੱਢ ਕੇ ਪਾਣੇ। ਲਓ ਜੀ, ਚਾਹ ਬਣਾਈਏ, ਬੱਚੇ ਮੰਗ ਰਹੇ ਆ ਚਾਹ ਅੰਦਰ। ਸਾਫ਼ ਕਰ ਦਈਏ ਇਹਨੂੰ ਪਹਿਲਾਂ ਆਪਾਂ। ਚਾਹ ਬਣਾਈਏ ਪਹਿਲਾਂ ਕੱਪ ਕੱਪ। ਤੋ ਲੋ ਜੀ, ਚਾਹ ਆਪਣੀ ਬਣ ਰਹੀ ਹੈ ਇੰਨੇ, ਤੇ ਕੱਪ ਕੱਪ ਪੀਵਾਂਗੇ। ਆਓ ਤੁਸੀਂ ਵੀ 4 ਵਜੇ ਕੀ ਚਾਹ ਸਾਡੇ ਨਾਲ ਬੈਠ ਕੇ ਪੀਓ ਜੀ। ਲੋ ਜੀ, ਸਾਰੇ ਮੈਨੂੰ ਡਰਪੋਕ ਕਹਿੰਦੇ ਆ ਨਾ ਕਿ ਮੈਂ ਕੁਝ ਕਰ ਨਹੀਂ ਸਕਦੀ। ਲੋ, ਮੈਂ ਬਹੁਤ ਬੜਾ ਕੰਮ ਕਰ ਸਕਦੀ ਹਾਂ।
स्कूटरी चला सकती देखो फ्रेंड्स, बहुत बड़ा काम कर सकती है, स्टैंड उठाया नहीं।
हाँ, मैं एक्टिवा चला सकती हूँ। अभी स्टैंड मैं क्योंकि खड़ाना ना, मैं स्टैंड नहीं उठाऊंगी।
फ्रेंड्स, आप देख सकते हो कितना बड़ा काम है ये।
ले आऊंगी दोबारा, दोबारा, दोबारा। 1 मिनट की बन जाएगी। 1 मिनट, 1 मिनट।
फ्रेंड्स, हम भी पीछे पीछे हो जाते हैं।
अभी पीछे ले जाऊंगी ना मैं।
कैमरामैन।
कैमरामैन मेरे सामने है, ठीक है? आपके बीच में ना ठोक दूं, साइड में हो जाओ।
साइड हो जाओ, कोई है ना नहीं।
तो ਜਿੰਨੇ ਵੀ ਵਿੱਚ ਬੈਠੇ ਆ ਨਾ, ਮੇਰਾ ਵਲੌਗ ਦੇਖ ਰਹੇ ਆ, ਸਾਰੇ ਜਣੇ ਪਿੱਛੇ ਹੋ ਜਾਓ, ਕਿਤੇ ਸਾਰਿਆਂ ਕੇ ਉੱਪਰ ਨਾ ਚੜ੍ਹ ਜੇ, ਠੀਕ ਹੈ? तो देखा ना मेरा कमाल?
देखा भाई, देखा।
चला लेते हैं हम।
धन्यवाद। फ्रेंड्स, भले की बात यह है, हमारा गेट नहीं टूटा, बच गया।
चला ली ना, मैं चला लेती हूँ। अब मैं पीछे खड़ानी है, ਗੱਡੀ आएगी, क्योंकि यहाँ पे आना है गाड़ी को। और मैं इसके पीछे खड़ानी है लगा के। ਚਲੋ। ਤੋ ਲੋ ਜੀ, ਚਾਹ ਪਾ ਲਈ ਮੈਂ ਗਲਾਸਾਂ ਦੇ ਵਿੱਚ, ਚਾਹ ਲੱਗੀ ਤੀ ਪੀਣ। ਔਰ ਫਿਲਹਾਲ ਆਪਾਂ ਕਰਦੇ ਹਾਂ ਵਲੌਗ the and, ਕਿਉਂਕਿ ਵਲੌਗ ਹੋ ਜਾਣਾ ਲੰਬਾ ਜ਼ਿਆਦਾ ਤੇ ਟਾਈਮ ਨਹੀਂ ਗਰਮੀ ਕੇ ਵਿੱਚ ਲੰਬਾ ਵਲੌਗ ਦੇਖਣ ਦਾ। ਔਰ ਭਵਜੋਤ ਕੇ ਪਾਪਾ ਨੂੰ ਦੇਖ ਰਹੀ ਹਾਂ, ਹਲੇ ਤੱਕ ਨਹੀਂ ਆਏ। 4 ਵੱਜ ਗਏ। ਅੱਜ ਸ਼ਨੀਵਾਰ ਤੀ, ਵੈਸੇ ਛੁੱਟੀ ਤੀ ਅੱਜ, ਕਿਉਂਕਿ ਅੱਜ ਆ ਬਕਰੀਦ, ਹਨਾ, ਬਕਰੀਦ ਦੀ ਛੁੱਟੀ ਤੀ ਅੱਜ ਕੋਰਟ ਕੀ। ਲੇਕਿਨ ਅੱਜ ਭਵਜੋਤ ਕੇ ਪਾਪਾ ਨੂੰ ਕੋਈ ਅਚਾਨਕ ਲੈ ਗਿਆ ਆ ਕੇ, ਐਮਰਜੈਂਸੀ ਕੰਮ ਥਾ ਕਿਸੀ ਕਾ। ਤੇ ਫਿਲਹਾਲ ਮੈਂ ਵਹੀ ਦੇਖ ਰਹੀ ਹਾਂ, ਭਵਜੋਤ ਕੇ ਪਾਪਾ ਆਏ ਨਹੀਂ। ਔਰ ਸਕੂਟਰੀ ਖੜਾਈ ਵੀ ਤੀ ਇੱਧਰ, ਜਸਟ ਮੈਂ ਇੱਧਰਲੇ ਪਾਸੇ ਖੜਾਨੀ ਆ ਹੁਣ, ਕਿਉਂਕਿ ਇੱਧਰ ਛਾਂ ਆ ਗਈ। ਹੁਣ ਗੱਡੀ ਨੇ ਆਣਾ ਹੈ ਤੇ ਆਉਣ ਵਾਲੀ ਹੈ ਗੱਡੀ, ਕਿਉਂਕਿ ਮੈਂ ਮੂਹਰੇ ਖੜਾਈ ਵੀ ਹੈ ਨਾ, ਸਾਈਡ ਚ ਲਾ ਦਾਂ ਇਹਨੂੰ ਮੈਂ ਸਕੂਟਰੀ ਨੂੰ। ਤੇ ਕਰਦੇ ਆ ਵਲੌਗ the and. ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਹਨਾ, ਔਰ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਮਿਲਦੇ ਹਾਂ ਜੀ ਹੁਣ ਆਪਾਂ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ। ਵਾਹਿਗੁਰੂ ਸਾਰਿਆਂ ਦੀ ਰੱਖਿਆ ਕਰੇ, ਵਾਹਿਗੁਰੂ ਸਭ ਨੂੰ ਖੁਸ਼ ਰੱਖੇ। ਤੇ ਪਲੀਜ਼ ਜ਼ਰੂਰ ਸਪੋਰਟ ਕਰਿਆ ਕਰੋ, ਮੈਨੂੰ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਫਰੈਂਡਸ। ਤੇ ਬਾਕੀ ਰੱਬ ਰਾਖਾ, ਹਨਾ। ਤੇ ਚਲੋ ਜੀ, ਬਾਏ, ਟੇਕ ਕੇਅਰ। ਵਲੌਗ ਜ਼ਿਆਦਾ ਲੰਬਾ ਨਹੀਂ ਖਿੱਚਦੇ ਆਪਾਂ। ਬਾਏ ਜੀ।